ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਬਾਈ ਰੰਗ ਵਾਲੇ ਦਾ ਕੰਮ ਚੱਲਦਾ ਵਧੀਆ। ਆਪਾਂ ਵੀ ਅੱਜ ਅਖੰਡ ਪਾਠ ਸਾਹਿਬ ਆਰੰਭ ਕਰਨਾ ਤੇ ਉੱਥੇ ਪਹੁੰਚੇ ਵੇ ਤੇ ਵੀ ਹੁਣ 5-7 ਦਿਨ ਹੋ ਗਏ ਤੇ ਘਰੇ, ਜਿੱਦਣ ਦੇ ਰੰਗ ਲੱਗੇ ਵੇ ਕਰਨ ਤਕਰੀਬਨ ਘਰੇ ਆਪਾਂ ਵਿਹਲੇ ਹੀ ਰਹਿੰਦੇ ਤੇ ਆਪਣਾ ਵਧੀਆ ਰੰਗ ਕਰੀ ਜਾਂਦੇ ਬਹੁਤ। ਚਲੋ ਨੀਚੇ ਕੋ ਕਰਿਆ ਰੰਗ ਜਿੰਨਾ ਵੀ ਕਰਿਆ। ਵੀ ਅੱਜ ਤਕਰੀਬਨ ਇਹਨੇ 30 ਦਿਹਾੜੀਆਂ ਹੋ ਜਾਣੇ, ਮੈਨੂੰ ਲੱਗਦੀ ਕੱਲ੍ਹ ਦਾ ਦਿਨ ਹੋਰ ਲੱਗੂਗਾ ਤਿੰਨ ਕੁ ਬੰਦਿਆਂ ਦਾ। ਕਿ ਹੁਣ ਕੰਮ ਜਿਹੜਾ ਹੈਗਾ ਬਰੀਕੀ ਦਾ, ਟਾਕੀ ਦਰਵਾਜ਼ੇ ਵਾਲਾ ਕੰਮ ਹੈ, ਇੱਕ ਸਾਫ਼ ਕਰਕੇ ਵਧੀਆ ਉਹਦੇ ਕਰਨਾ ਪੈਂਦਾ, ਕਿਉਂ ਥੱਲੇ ਤੋਕਾ ਨਹੀਂ ਕਰਨਾ ਪੈਂਦਾ। ਆਪਣੇ ਅੰਦਰ ਫਾਈਬਰ ਲੱਗੀ ਵੀ ਹੈ, ਉਹਦੇ ਕਰਕੇ। ਜੇ ਤਾਂ ਪੇਂਟ ਜਿੱਕਣਾ ਉੱਪਰ ਚੁਬਾਰੇ ਨੂੰ ਕਰਿਆ ਤਾਂ ਉੱਥੇ ਜੇ ਗਿਰ ਗਿਆ ਦੁਬਾਰੇ ਪੇਂਟ ਹੋ ਜਾਂਦਾ, ਉਹਦੇ ਕਰਕੇ ਫਰਕ ਪੈ ਜਾਂਦਾ। ਵੀ ਬਹੁਤ ਬਚਾ ਕੇ ਕਰਨਾ ਪੈਂਦਾ। ਵੀ ਅੱਜ ਆਪਾਂ ਨੇ ਅਖੰਡ ਪਾਠ ਸਾਹਿਬ ਆਰੰਭ ਕਰਨਾ ਤਾਂ ਅੱਜ ਇਹਨਾਂ ਨੂੰ ਲੋੜ ਪੈ ਗਈ ਮੇਰੀ ਬਹੁਤ, ਵਿੱਚ ਰੰਗ ਰੁੰਗ ਦੀ ਚਲੋ ਲੋੜ ਤੀ। ਵੀ ਹੁਣ ਆਪਾਂ ਵੀ ਤਕਰੀਬਨ 2:30 ਦਾ ਟਾਈਮ ਹੋਇਆ ਵਾ, ਹੁਣੇ ਪਹੁੰਚੇ ਘਰਾਂ। ਵੀ ਇੱਕ ਦੋ ਕੁ ਰੰਗ ਲੈ ਕੇ ਆਂਦੇ, ਇੱਕ ਰੰਗ ਇਹਨਾਂ ਨੇ ਹੋਰ ਮੰਗਾਇਆ ਆਪਣਾ, ਉਹ ਟੱਚ ਬੋਰਡ, ਜਿਹੜੀ ਇਹ ਮੈਲ ਦੀ ਪਾਲਸ ਹੁੰਦੀ ਹੈ, ਇਹਦੇ ਕਾ ਚਮਕ ਜਿਹੀ ਆ ਜਾਂਦੀ ਹੈ। ਪਰਸੋਂ ਦੇ ਹੀ ਕਹਿੰਦੇ ਆ, ਕਹਿੰਦੇ ਵੀ ਉਹ ਲਿਆ ਦਿਓ, ਵੀ ਲੀਰ ਕਰ ਵੱਜਣੀ ਹੈ। ਮੈਨੂੰ ਆਇਆ ਵੀ ਕਿਤੇ ਇਹਨਾਂ ਨੇ ਪੇਂਟ ਨਹੀਂ ਕਰਨਾ, ਕਹਿੰਦੇ ਨਹੀਂ, ਪੇਂਟ ਕਰਕੇ ਅਸੀਂ ਉੱਪਰ ਮਾਰਨੀ ਆ ਉਹਦੇ, ਵੀ ਉਹਦੇ ਵਿੱਚ ਚਮਕ ਆ ਜਾਂਦੀ ਆ। ਚਲੋ ਬਾਈ, ਮਹਿੰਗੀ ਤਾਂ ਹੈ ਨਹੀਂ ਬਹੁਤੀ, ਲੀਟਰ ਪਾਣੀ 300 ਰੁਪਏ ਦੀ ਆਈ ਹੈ। ਇਹ ਤਾਂ ਅੱਧਾ ਲੀਟਰ ਕਹਿੰਦੇ ਤੇ ਵੀ ਅੱਧਾ ਲੀਟਰ ਦੀ ਪੈਕਿੰਗ ਵਿੱਚ ਮਿਲੀ ਨਹੀਂ ਹੈਗੀ, ਲੀਟਰ ਦੀ ਆਪਾਂ ਨੇ ਲਿਆਤੀ ਇਹਨਾਂ ਨੂੰ। ਚਲੋ ਉਹਦਾ ਵੀ ਦਿਖਾਵਾਂਗੇ ਆਪਾਂ ਵੀ ਕਿਆ ਫਾਇਦਾ, ਕਿੰਨੀ ਕੁ ਚਮਕ ਦਿੰਦੀ ਹੈ। ਬਾਕੀ ਰੰਗ ਬੰਨ ਜਿਹੜਾ ਹੈਗਾ ਤਾਂ ਮਾੜਾ ਮੋਟਾ ਘੱਟ ਇਹਨਾਂ ਦਾ, ਉਹ ਲਿਆਤਾ ਅੱਜ। ਵੀ ਲੱਗੇ ਵੇ ਕਰਨ ਆਪਾਂ ਨੇ ਵੀ ਕੱਲ੍ਹ ਫਾਈਬਰ ਗੇਟ ਦੀ ਕਦੀ ਖੋਲ੍ਹਤੀ ਤੀ, ਉਹਨੂੰ ਪੇਂਟ ਹੋ ਗਿਆ। ਬਾਕੀ ਦਿਖਾਉਂਦੇ ਆਪਾਂ ਤੁਹਾਨੂੰ ਸਾਰਾ। ਉਹਦੀ ਆਪਾਂ ਨੇ ਘਾਸ ਦੇਣੀ ਆ, ਗੱਡੀ ਵਾਲੇ ਦੀ ਆਪਾਂ ਨੇ ਫਾਈਬਰ ਖੋਲ੍ਹਣੀ ਹੈ। ਵੀ ਇਹ ਚਲੋ ਫਿਰ ਰੰਗ ਵਧੀਆ ਹੋ ਜਾਂਦਾ। ਜੇ ਆਪਾਂ ਫਾਈਬਰ ਨਹੀਂ ਖੋਲ੍ਹਦੇ ਵੀ ਇੱਕ ਤਾਂ ਫਾਈਬਰ ਨੂੰ ਰੰਗ ਜਿਹਾ ਲੱਗ ਜਾਂਦਾ ਵੀ ਇੱਕ ਫਿਰ ਦੂਏ ਪਾਸੇ ਰੰਗ ਰਹਿ ਜਾਂਦਾ। ਹੁਣ ਤੇ ਹੁਣ ਨਾਲੇ ਤਾਂ ਰੰਗ ਵਧੀਆ ਹੋ ਜਾਊਗਾ, ਨਾਲੇ ਜਿਹੜੀ ਫਾਈਬਰ ਹੈ ਮਾੜੀ ਜਿਹੀ ਧੋ ਧੂ ਹੋ ਜੂਗੀ ਚੰਗੀ ਤਰ੍ਹਾਂ ਥੱਲੇ ਤਾਰੇ ਵੀ। ਪਾਣੀ ਜਦ ਇੱਕਣ ਵੱਜ ਜਾਂਦਾ ਪਾਣੀ ਦਾ ਸਮਕਾ, ਇਹ ਜਿਹੜੇ ਪੈਪਾਂ ਵਾਲੇ ਗੇਟ ਆ ਇਹਨਾਂ ਦੇ ਵਿੱਚ ਪੈ ਜਾਂਦਾ, ਫਿਰ ਉਹਨੂੰ ਜਰ ਲੱਗਦੀ ਆ। ਆਪਾਂ ਨੇ ਬਾੜੇ ਵਾਲੇ ਦੀ ਖੋਲ੍ਹੀ ਤੇ ਉਹਦੇ ਵਿੱਚ ਤੇ ਕਈ ਜਗ੍ਹਾ ਪਤਾ ਨਹੀਂ ਕਿੱਦਾਂ ਕੁ ਪਾਣੀ ਖੜਾ ਹੋਣਾ ਜਾਂ ਨਟ ਖੋਲ੍ਹੇ ਵਿੱਚ ਤਤੀਰੀਆਂ ਵੱਜੀਆਂ, ਪਾਣੀ ਨਿਕਲਿਆ ਵਿੱਚ ਤੇ ਪਾਣੀ ਵੀ ਐਕਣ ਦਾ ਚੱਕਰ ਜਿਹਾ ਪੈ ਜਾਂਦਾ ਜੀ। ਵੀ ਬਾਕੀ ਚਲੋ ਰੰਗ ਵਧੀਆ, ਸਾਨੂੰ ਵੀ ਵਧੀਆ ਲੱਗਦਾ। ਬਹੁਤ ਵੀਰਾਂ ਦੇ ਕਮੈਂਟ ਵੀ ਆਇਆ, ਕਹਿੰਦੇ ਮਾਸਟਰ ਜੀ ਰੰਗ ਵਧੀਆ। ਵੀ ਚਲੋ ਠੀਕ ਹੈ, ਵਧੀਆ ਟਾਈਮ ਜੇ ਗੱਲ ਹੋ ਗਿਆ। ਕਈ ਵੀਰਾਂ ਦੇ ਵਿੱਚ ਕਮੈਂਟ ਵੀ ਆਉਂਦੇ ਤੇ ਕਹਿੰਦੇ ਮਾਸਟਰ ਜੀ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਲੱਗਦੀਆਂ ਹੈ। ਵਿਆਹ ਦੀ ਤਿਆਰੀਆਂ ਜੀ, ਆਪਣੇ ਜਨਵਰੀ 'ਚ ਵਿਆਹ ਹੈ, 25 ਜਨਵਰੀ ਦਾ ਹੈ। ਵੀ ਚਲੋ ਹੁਣ ਟਾਈਮ ਹੈਗਾ ਤਾਂ ਆਪਣੇ ਕੋਲ, ਮਹਾਂ ਚਲੋ ਰੰਗ ਦਾ ਜਿਹੜਾ ਹੈਗਾ ਕੰਮ ਕਰਾ ਦਈਏ, ਇਹ ਤਾਂ ਮਹੀਨੇ 2 ਮਹੀਨੇ ਪਹਿਲਾਂ ਹੋ ਜਾਵੇ ਕੋਈ ਚੱਕਰ ਨਹੀਂ ਹੈਗਾ। ਵੀ ਬਾਕੀ ਚੱਲ ਰਹੀਆਂ ਤਿਆਰੀਆਂ ਵਧੀਆ, ਠੀਕ ਆ। ਬਾਕੀ ਭਾਈ ਦਿਖਾਵਾਂਗੇ ਤੁਹਾਨੂੰ ਟਾਈਮ ਗੱਲ ਜਾ ਕੇ, ਸਾਰਿਆਂ ਨੂੰ ਸੁਨੇਹਾ ਕਾਰਡ ਭੇਜਾਂਗੇ। ਵੀ ਹਲੇ ਕਾਰਡ ਛਾਪੇ ਨਹੀਂ ਹੈਗੇ, ਜਦੋਂ ਕਾਰਡ ਬਣ ਗਏ ਉਦੋਂ ਆਪਾਂ ਸਾਰਾ ਕੁਝ ਦੱਸਾਂਗੇ। ਵੀ ਚਲੋ ਰੰਗ ਦਾ ਦੇਖਦੇ ਜੀ, ਕੱਲ੍ਹ ਨੂੰ ਮੈਨੂੰ ਲੱਗਦਾ ਵੀ ਨਿਬੜ ਜੂਗਾ। ਜੇ ਕੱਲ੍ਹ ਨੂੰ ਨਾ ਨਿਬੜਿਆ ਤਾਂ ਮਾੜਾ ਮੋਟਾ ਪਰਸੋਂ ਨੂੰ ਹੋ ਜੂਗਾ। ਵੀ ਠੀਕ ਹੀ ਆ, ਬਰਾਬਰ ਇਹ ਜਣੀ ਕੰਮ ਪੈ ਜਾਂਦਾ। ਜਿਹੜਾ ਆਪਣਾ ਤਕਰੀਬਨ ਰੰਗ ਕਰਾਇਆ, ਬਾਹਰ ਬਾਹਰ ਕਰਾਇਆ, ਟਾਕਿਆਂ ਦਰਵਾਜ਼ਿਆਂ ਨੂੰ ਸਾਰਿਆਂ ਨੂੰ ਕਰਾਤਾ ਆਪਾਂ ਨੇ। ਯਾਨੀ ਟਾਕਿਆਂ ਦਰਵਾਜ਼ੇ ਹੈਗੇ ਜਿਹੜੇ ਡਬਲੇ ਆ, ਅੰਦਰ ਲੱਕੜੀ ਦੇ ਦਰਵਾਜ਼ੇ ਲੱਗੇ ਵੇ, ਉਹਨੂੰ ਕੌਫੀ ਕਲਰ ਹੋ ਜਾਣਾ, ਜਿਹੜੀ ਜਾਲੀ ਆ ਉਹਨੂੰ ਨੀਲਾ ਹੋ ਗਿਆ।
ਵੀ ਇੱਕਣਾ ਸਾਰਿਆਂ ਨੂੰ ਹੋ ਜਾਣਾ ਤਕਰੀਬਨ। ਰੰਗ ਤਾਂ ਬਹੁਤਾ ਨਹੀਂ, ਇੰਨਾ ਕੁ 25,000 ਦਾ ਰੰਗ ਆਇਆ ਆਪਣਾ ਸਾਰਾ ਹੀ, ਤਕਰੀਬਨ 25,000 ਦੇ ਰੰਗ ਗੱਲ ਸਰ ਗਿਆ। ਬਾਲਟੀ ਵਾਲਾ ਰੰਗ ਕਰਾਤਾ, ਜੇ ਆਪਾਂ ਸਮੋਸਮ ਕਰਾਉਂਦੇ ਉਹ ਹੋਰ ਵੀ ਘੱਟਦਾ। ਉਹ ਤਾਂ ਚਾਰ ਥੈਲੇ ਤੇ ਜਿਹੜੇ ਆਪਣੇ ਆਏ ਤੇ 2000 ਦੇ, 1800 ਦੇ, ਵੀ ਬਾਲਟੀ ਕੱਲੀ ਉਹ 3500 ਦੀ ਹੈ। ਇੱਕਣ ਦਾ ਚਲੋ ਰੰਗ ਵੀ ਵਧੀਆ ਹੋ ਗਿਆ। ਬਾਕੀ ਲੇਬਰ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ ਤਾਂ ਜੀ, 22,000 ਇਹਨਾਂ ਦਾ ਠੇਕਾ ਹੋਇਆ ਵਾ। ਤਕਰੀਬਨ ਦਿਹਾੜੀ ਬਣ ਜਾਣੀ ਇਹਨਾਂ ਦੀ, 700 ਰੁਪਇਆ ਦਿਹਾੜੀ ਪੈ ਜਾਣੀ ਹੈ। ਵੀ ਠੀਕ ਹੈ, ਵਧੀਆ। ਬਾਕੀ ਹੁਣ ਤੁਹਾਨੂੰ ਪਤਾ ਵੀ ਲੇਬਰ ਵੀ ਮਹਿੰਗੀ ਪੈਂਦੀ ਹੈ, ਸਮਾਨ ਵੀ ਮਹਿੰਗਾ ਪੈਂਦਾ, ਮਹਿੰਗਾਈ ਨੇ ਲੱਕ ਤੋੜਿਆ ਹੋਇਆ ਹਰੇਕ ਦਾ ਹੀ। ਵੀ ਏਕੜ ਜਿੰਨੇ ਦਾ ਰੰਗ ਹੈ ਸਮਝ ਲਓ ਉਨੇ ਜੇ ਕਿਰਾਈ ਪੈ ਜਾਂਦੀ ਹੈ। ਚਲੋ ਕੰਮ ਬਣ ਗਿਆ, ਵਧੀਆ ਹੋ ਗਿਆ। ਇੱਕ ਵਾਰ ਮਕਾਨ ਦਾ ਰੰਗ ਹੁਣ 2 ਸਾਲ ਹੋ ਗਏ ਤੇ ਕਰਾਇਆ ਵੀ ਹੈ ਨਹੀਂ, ਤਾਂ ਅੱਗੇ ਦੀਵਾਲੀ ਨੂੰ ਕਰਾ ਦਿੰਦੇ, ਐਤਕੀਂ ਦੀਵਾਲੀ ਨੂੰ ਆਪਾਂ ਨੇ ਵਿਆਹ ਕਰਕੇ ਨਹੀਂ ਤਾਂ ਕਰਾਇਆ ਹੈਗਾ। ਵੀ ਠੀਕ ਹੈ, ਚਲੋ ਬਾਕੀ ਦਿਖਾਉਂਦੇ ਜੀ ਤੁਹਾਨੂੰ ਪ੍ਰੋਗਰਾਮ ਜਿਵੇਂ ਚੱਲਦਾ ਸਾਰਾ। ਉਹ ਬਾਈ ਜੀ, ਚੱਲਦਾ ਰੰਗ ਦਾ ਟਾਕਿਆਂ ਦਾ ਕੰਮ। ਆਹ ਦੇਖੋ, ਖੋਲ੍ਹੇ ਤੇ ਬਣ ਗਈ ਚੀਜ਼ ਐਨ, ਦਬੱਲੇ ਤੇ ਹੋ ਗਿਆ ਰੰਗ। ਵੀ ਇਹਨਾਂ ਨੂੰ ਆ ਵੀ ਖੋਲ੍ਹ ਕੇ ਆਪਣਾ ਹੋ ਗਿਆ ਸੈੱਟ। ਆ ਇਹਨੂੰ ਦਬੱਲੇ ਤੇ ਹੋ ਗਏ ਵੀਰੀ। ਮੈਂ ਕਹਿੰਦਾ ਰਹਿੰਦੀ ਇੱਕ ਪਾਸੇ ਤੇ।
ਅੰਦਰਲੇ ਪਾਸਾ ਤਾਂ ਤਾਂ ਛੱਡਿਆ ਜੀ, ਉਹ ਤਾਂ ਅੰਦਰ ਆ ਜਾਣਾ ਜੀ।
ਅੱਛਾ, ਬਾਕੀ ਇਹਨਾਂ ਨੂੰ ਕਰਦੇ ਬਾਈ ਫਿੱਟ।
ਇਹ ਫਿਰ ਇਹ ਤੁਸੀਂ ਜਾਲੀਆਂ ਜਿਹੜੀਆਂ ਫਿੱਟ ਕਰ ਲੈਂਦੇ ਜੀ।
ਮੈਂ ਹੁਣ ਕਰਦਾ ਵਾ, ਫਿੱਟ ਕਰ ਦਿੰਦੇ ਮੈਂ। ਇਹਨੂੰ ਹੁਣ ਕਾਹਨੂੰ ਕਰਨ ਲੱਗੇ ਵੇ ਗਰਿੱਲਾਂ ਨੂੰ?
ਇਹ ਤਾਂ ਹੁਣ ਗਰਿੱਲਾਂ ਵੀ ਖਰਾਬ ਆ ਨਾ ਜੀ, ਹੁਣ ਮਾਰਦੇ ਆ।
ਇਹਨੂੰ ਹੋ ਗਿਆ ਦਰਵਾਜ਼ੇ ਨੂੰ, ਹੈਂ।
ਆਹ ਦਰਵਾਜ਼ੇ ਨੂੰ ਜਾਲੀ ਵਾਲੀ ਨੂੰ ਹੋ ਗਿਆ ਜੀ। ਆਹ ਵੀ ਕਰਤਾ ਹੁਣ।
ਆਹ ਵੀ ਕਰਤਾ।
ਹਾਂ। ਆਹ ਖਿੜਕੀਆਂ ਦਰਵਾਜ਼ੇ ਲੱਗੇ ਆ।
ਅੱਛਾ।
ਇਹ ਜਾਲੀਆਂ ਵੀ ਹੋਣੀ ਨੂੰ ਨਾ ਜੀ।
ਹਾਂ।
ਇਹਨੂੰ ਗਰਿੱਲਾਂ ਨੂੰ ਮਾਰਦੇ ਆ।
ਠੀਕ ਆ। ਇਹ ਗਰਿੱਲਾਂ ਦਾ ਸੁਖਾਲਾ ਕੰਮ ਆ, ਦੂਜੀਆਂ ਉਹਨਾਂ ਦਾ ਔਖਾ ਦਾ ਪਰਲੀਆਂ ਦਾ।
ਇਹਨਾਂ ਦਾ ਇਹਦਾ ਛੇਤੀ ਹੋ ਜਾਂਦੀ।
ਜਾਣੀ ਇਹ ਰਹਿੰਦੀ ਹਾਲੇ ਟਾਕੇ ਦਰਵਾਜ਼ੇ ਹੈ।
ਹਾਂ ਜੀ।
ਉਹਨੂੰ ਹੋ ਗਿਆ।
ਹਾਂ ਜੀ। ਇਹਨੂੰ ਕਰਤਾ।
ਤੇ ਉਹ ਰਹਿੰਦਾ ਇੱਕ। ਇੱਧਰ ਚੜ੍ਹਿਆ ਨਹੀਂ ਅੱਜ ਉੱਪਰ ਉਹ ਹਲੇ। ਜਿਹੜਾ ਪਾਈਪ ਜਿਹਾ ਰਹਿੰਦਾ ਵਾ।
ਨਹੀਂ ਆਇਆ ਨਹੀਂ ਉੱਪਰ।
ਅੱਛਾ।
ਕਾਲੇ ਵਾਲਾ ਰੰਗ ਵਾਲਾ ਲਿਆਈ ਚੱਕ ਕੇ ਉੱਪਰ ਨੂੰ।
ਆਹ ਲਓ ਜੀ, ਗਾਡਰਾਂ ਨੂੰ ਵੀ ਹੋ ਗਿਆ ਇੱਧਰ।
ਕਾਲੇ ਰੰਗ ਵਾਲਾ
ਲੋ ਬਾਈ ਜੀ, ਮਿਸਤਰੀਆਂ ਨੇ ਮੈਨੂੰ ਵਿੱਚ ਉਲਝਾਇਆ ਪਿਆ। ਹਥਿਆਰ ਇਹਨਾਂ ਨੂੰ ਦਿੱਤਾ ਵਾ, ਪਰ ਆ ਖੋਲ੍ਹਦੇ ਨਹੀਂ, ਕਹਿੰਦੇ ਤਾਂ ਹੀ ਖੋਲ੍ਹਣੀ ਆ। ਵੀ ਚਲੋ ਕੋਈ ਨੀ, ਆਪਾਂ ਥੋੜਾ ਜਿਹਾ ਬਿਜੀ ਤੇ ਲੇਟ ਹੋ ਗਿਆ ਆਉਣ 'ਚ ਇਹਨਾਂ ਨੂੰ। ਵੀ ਹੁਣ ਬਾਈ ਫਾਈਬਰ ਮੈਂ ਖੋਲਦਾ, ਕੱਸਦਾ ਮੈਂ ਆ, ਨੌ ਮਿਸਤਰੀਆਂ ਲੱਗੀ ਜਾਂਦਾ ਵੀ ਰੰਗ ਇਹ ਕਰਦੇ ਆ, ਪਰ ਇਹ ਮਸ਼ੀਨ ਨੇ ਬਹੁਤ ਸੁੱਖ ਦਿੱਤਾ ਵਾ। ਆਹ ਦੇਖੋ, ਇਹਦਾ ਜਦੇ ਬਸ ਟਾਈਮ ਹੀ ਲਾਉਂਦੇ ਖੋਲ੍ਹਣ ਨੂੰ। ਚਾਬੀ ਨਾਲ ਬਹੁਤ ਟਾਈਮ ਲੱਗਦਾ ਜੀ, ਮਸ਼ੀਨ ਨਾਲ ਬਹੁਤ ਜਲਦੀ ਕੰਮ ਹੁੰਦਾ।
ਦੇਖ ਤਾਂ ਵੀ ਕਿਆ ਕਰੇਗੇ। ਬਸ। ਲੈ, ਖਿੱਚ ਦੋ ਕੰਮ। ਉਹ ਭਾਈ, ਆ ਵੀ ਖੋਲ ਦੇਣੇ ਆਪਾਂ ਨੇ, ਟਾਈਮ ਤਾਂ ਲੱਗਦਾ ਖੋਲਣ ਨੂੰ ਘੱਟੇ। ਕਸਣੇ ਨੂੰ ਇੰਨਾ ਕੁ ਟਾਈਮ ਲਾਉਣਾ। ਉਹਨਾਂ ਨੂੰ ਆਪਾਂ ਕੱਸ ਦੇਣੇ, ਉਹਨਾਂ ਨੂੰ ਹੋ ਗਿਆ ਪੇਂਟ ਸਵੇਰ ਦਾ। ਲਓ ਬਾਈ, ਕੰਮ ਸੁਖਾਲਾ ਹੀ ਆ। ਬਾਈ, ਇੱਕ ਵਾਰ ਚੱਲ ਪਵੇ, ਇੱਕ ਅੱਧਾ ਨਟ ਜਿਹਾ ਕੱਸ ਹੋ ਗਿਆ ਨਾ, ਫੇਰ ਸੈੱਟ ਆ ਜਾਂਦਾ ਕੰਮ ਜਿਹੜੇ। ਬਸ ਇੰਨਾ ਹੀ ਆ। ਇੱਕ ਨਟ ਕੱਸਣੇ ਦੀ ਲੋੜ ਹੈ ਬਸ, ਫੇਰ ਤਾਂ ਸਾਰੇ ਆਪੇ ਸੈੱਟ ਆਈ ਜਾਣੇ।
ਜਾਂ ਮਸ਼ੀਨ ਦਾ ਇੰਨਾ ਫਾਇਦਾ ਵੀ ਪੁੱਠੀ ਸਿੱਧੀ ਚੱਲੀ ਜਾਂਦੀ ਹੈ। ਜੇ ਖੋਲ੍ਹਣਾ ਤਾਂ ਬਟਨ ਦੂਏ ਪਾਸੇ ਨੂੰ, ਜੇ ਕੱਸਣਾ ਤਾਂ ਬਟਨ ਦੂਏ ਪਾਸੇ ਨੂੰ। ਲੋ ਜੀ, ਨਿਬੜ ਗਿਆ ਕੰਮ ਫਾਈਬਰ ਦਾ। ਹੁਣ ਦੇਖਾਂਗੇ ਆਪਾਂ ਦੂਈ ਨੂੰ। ਵਿੱਚ ਥੋੜ੍ਹਾ ਜਿਹਾ ਨਟ ਆਪਣਾ ਨਵੇਂ ਲਾ ਤੇ ਜਿੱਥੇ ਕਿਤੇ ਫਰੀ ਹੋਏ ਵੇ ਤੇ। ਇਹ ਵੀ ਕਿਆ ਵੀ ਨਟ ਕਾਹਤੇ ਬਚ ਗਏ ਨੇ, ਤੇ ਰੱਖਾ ਵੀ ਰਹਿ ਗਿਆ ਕੰਮ। ਲਓ ਜੀ, ਓਕੇ ਆ ਕੰਮ। ਵਾਹ ਬਈ ਵਾਹ, ਅੱਧੇ ਨਟ ਛੱਡੀ ਫਿਰਦਾ ਵਿੱਚ ਬਈ। ਕਸ ਹੋ ਗਈ। ਡਿਜ਼ਾਈਨ ਦਿੱਤੇ ਪਾ ਉੱਪਰ, ਵਧੀਆ ਇੰਨੇ ਸਾਫ਼ ਲੱਗਣ ਲੱਗੀ ਧੋਤੀ ਵੀ।
ਪੰਜ ਚਾਰ ਕੁ ਨਟ ਬਚੇ ਜੀ, ਪੰਜ ਚਾਰ ਕੁ ਆਪਾਂ ਨੇ ਨਵੇਂ ਪਾਤੇ ਵਿੱਚ। ਕਈ ਜਗ੍ਹਾ ਨਾ ਹੁਣ ਦੋ ਤਿੰਨ ਵਾਰ ਪਹਿਲਾਂ ਵੀ ਖੁੱਲ੍ਹ ਲਈ ਇਹ ਵੀ, ਫਿਰ ਵਿੱਚ ਸਲਿੱਪ ਕਰਨ ਲੱਗ ਜਾਂਦੀ, ਜਿੱਕਣਾ ਹੁਣ ਆਹ ਇੱਥੇ ਸਲਿੱਪ ਕਰ ਗਿਆ ਤਾਂ। ਆਹ ਨਵਾਂ ਕੱਸਤਾ, ਇੱਥੇ ਨਵਾਂ ਕੱਸਤਾ ਆਪਾਂ ਨੇ। ਇੱਕ ਆਹ ਗਲੀ ਇੱਥੇ ਖਰਾਬ ਹੋ ਗਈ ਤੀ, ਇਹ ਵੀ ਕੱਸਤਾ। ਬਸ ਹੁਣ ਗਾਹਾਂ ਨੂੰ ਫਾਈਬਰ ਹੀ ਬਦਲ ਹੋਣੀ ਹੈ, ਕਿ ਹੁਣ ਇਹ ਵੀ ਧੁੱਪਾਂ ਕਰਕੇ, ਉਸ ਕਰਕੇ ਫਿਰ ਇਹਦੇ ਜਾਨ ਜਿਹੀ ਨਿਕਲ ਜਾਂਦੀ ਹੈ। ਬਾਕੀ ਹੁਣ ਉੱਪਰ ਲੱਗਿਆ ਵੀ ਉੱਧਰ ਜਾਲੀਆਂ ਨੂੰ ਹੁਣ ਉਹ ਰਹਿੰਦੀਆਂ ਹਲੇ ਸਾਰੀਆਂ ਉੱਪਰ। ਉਹ ਖੋਲੀਆਂ ਮੈਂ ਕਮਰੇ ਦੀਆਂ ਟਾਕੀਆਂ, ਦਰਵਾਜ਼ੇ ਹੀ ਬਹੁਤ ਉੱਪਰ, ਡਬਲ ਡਬਲ ਟਾਕੀਆਂ ਲੱਗੀਆਂ ਵਾ ਵਿੱਚ, ਗਰਿੱਲਾਂ ਨੂੰ ਟਾਈਮ ਲੱਗਦਾ। ਬਾਕੀ ਪੌੜੀ ਹਲੇ ਗਿੱਲੀ ਹੈ, ਥੋੜਾ ਜਿਹਾ ਉਹ ਰਹਿੰਦਾ ਰੰਗ ਉੱਪਰ। ਉਧਰ ਉਹ ਲੱਗਿਆ ਬਾਈ। ਸਮਾਨ ਵੀ ਕਦੇ ਉੱਧਰ ਕਦੇ ਉੱਧਰ। ਗੱਡੀ ਪਹਿਲਾਂ ਬਾਹਰ ਦੀ, ਇੱਕ ਦੋ ਜਗ੍ਹਾ ਰੰਗ ਗਿਰ ਗਿਆ ਤਾ ਮਾੜਾ ਜਿਹਾ ਕਾਲਾ ਚਿੱਟੇ ਪਰ। ਚਲੋ ਸਾਂਭ ਲਿਆ ਟਾਈਮ ਉਹਦਾ ਵੀ। ਚਲੋ ਗੇੜਾ ਇੱਕ ਮਾਰ ਕੇ ਆਉਂਦੇ ਹੁਣ ਖੇਤ ਕੰਨੀ, ਅੱਜ ਗਏ ਨਹੀਂ ਸਵੇਰ ਦੇ। ਲਓ ਜੀ, ਪਪੀਤੇ ਲੱਗੇ ਹੁਣ ਰੰਗ ਬਣਾਉਣ। ਪਰਸੋਂ ਤੋੜੇ ਆਪਾਂ ਨੇ, ਦੋ ਦੱਬੇ ਵੇ ਆ। ਵੀ ਹੁਣ ਰੰਗ ਲੱਗ ਗਿਆ ਇਹਨਾਂ ਦਾ ਹੋਣ ਜੀ ਪੀਲਾ ਪੀਲਾ ਵਿੱਚ ਨੂੰ। ਇੱਕਣਾ ਹੇਠਾਂ। ਬਾਕੀ ਸਰੋਂ ਨੂੰ ਵੀ ਕੱਲ੍ਹ ਲਾਤਾ ਪਾਣੀ, ਸੋਹਣੀ ਚਮਕਦੀ ਹੈ। ਕਿਉਂ ਥੋੜੇ ਜਿਹੇ ਵਿੱਚ ਨਾ ਫੇਰ ਵੀ ਸੁੱਕ ਜੀ ਮੰਨੀ ਆ, ਹੁਣ ਇੱਥੇ ਘੱਟ ਜੰਮੀ ਵੀ ਇੱਧਰ। ਉਹ ਸਾਈਡ ਪਰ ਦੇਖਿਆ ਤਾਂ ਉਹਨਾਂ ਨੇ ਪਾਣੀ ਲਾਇਆ ਤਾਂ ਜਿੰਨੀ ਸਲਾਬ ਜੀ ਹੋਈ ਸਾਰੇ ਦਾਣੇ ਜੰਮੇ ਆਏ ਤੇ ਉਹਦੇ ਕਰਕੇ ਵੀ ਆਪਾਂ ਨੇ ਵੀ ਲਾਇਆ ਕੱਲ੍ਹ ਪਾਣੀ ਇਹ। ਚਲੋ ਜਿਹੜਾ ਦਾਣਾ ਪਿਆ ਹੁਣ ਧਰਤੀ 'ਚ ਉਹਨੇ ਜੰਮੇ ਆਉਣਾ ਇੱਕ ਵਾਰ। ਗਿੱਲ ਦੇ ਵਿੱਚ ਇਹ ਲਾਗ ਲਾਗ ਥੋੜਾ ਜਿਹਾ ਘੱਟ ਜੰਮਿਆ ਦਾ। ਲਾਗੇ ਨਿਕਲ, ਇੱਥੇ ਨਿਕਲੇ ਹੋਣੇ ਜਿਹੜੇ ਬਰੀਕ ਹੈ। ਬਾਕੀ ਕੱਲ੍ਹ ਇੱਥੇ ਥੋੜਾ ਜਿਹਾ ਆਪਾਂ ਨੇ ਵੀ ਪਾਣੀ ਲਾ ਕੇ ਛਿੱਟਾ ਦੇ ਦਿੱਤਾ ਤਾ, ਉਹ ਵੀ ਜੰਮਿਆ ਹੋਊਗੀ। ਇੱਥੇ ਵਾਲੀਆਂ ਕਣਕਾਂ ਨੂੰ ਪਾਣੀ ਲਾਵਾਂਗੇ ਆਪਾਂ ਥੋੜਾ ਜਿਹਾ ਹਟ ਕੇ, ਕਿਉਂ ਬੀਜੀ ਵੀ 2 ਤਰੀਕ ਨੂੰ ਦੀ, ਇੱਥੇ 26 ਤਰੀਕ ਦੇ ਗੇੜ ਚ ਲਾਵਾਂਗੇ ਪਾਣੀ। ਇੱਥੇ ਬੂਟਿਆਂ ਕਰਕੇ ਪਹਿਲਾਂ ਲਾਉਣਾ ਪੈ ਗਿਆ।
ਸੋਹਣੀ ਚਮਕਦੀ ਆ ਜੀ ਹੁਣ, ਵਧੀਆ ਹੋ ਜਾਣੇ। ਰੇਹ ਪੱਤ ਮਾਰਦੇ ਇਹਦੇ 'ਚ। ਹੁਣ ਥੋੜ੍ਹੀ ਜਿਹੀ ਯੂਰੀਆ ਸ਼ਾਰਟ ਚੱਲਦੀ ਸੀ, ਵੈਸੇ ਅੱਜ ਮਿਲ ਗਿਆ, ਆ ਗਿਆ ਯੂਰੀਆ। ਤੇ ਨੇਤਰਾਂ ਨਹੀਂ ਬਰਸੀਨ ਬਹੁਤ ਭਰਤਾ, ਜ਼ਿਆਦਾ ਪਾਣੀ ਤਾਂ ਮਾਰਦਾ ਬਸ। ਉਹ ਦੇਖੋ ਫਿਰ ਵਿੱਚ ਪੀਲੀ ਪੀਲੀ ਜਿਹੀ ਨਾ ਲੱਗ ਗਈ ਹੁਣ। ਬਾਕੀ ਇਹਦੇ 'ਚ ਵੀ ਲਾਉਂਦੇ ਰਹੇ ਦਾ ਛਿੱਟਾ, ਤਿਆਰ ਆ ਹੁਣ ਤੋੜੀਏ ਦਾ ਸਾਗ ਬਾਈ। ਤਾਂ ਸਾਗ ਕਿਸੇ ਨੂੰ ਚਾਹੀਦਾ ਹੋਵੇ ਹੁਣ ਤਿਆਰ ਆ ਆਪਣੇ ਤੋੜੀਏ ਵਾਲਾ। ਆਹ ਤੋੜੀਏ ਵਾਲਾ ਸਾਗ ਹੈ, ਇਹ ਵਧੀਆ ਚੀਜ਼ ਬਣਦੀ ਹੈ, ਨਰਮ ਹੁੰਦਾ ਥੋੜ੍ਹਾ ਜਿਹਾ, ਪਾਲਕ ਘੱਟ ਪੈਂਦੀ ਹੈ। ਵੀ ਪਾਲਕ ਪਾ ਕੇ ਆਪਾਂ ਬਣਾ ਦਿੰਦੇ ਉਹਦੇ ਵਿੱਚ, ਹੁਣ ਡਾਕਟਰ ਦੱਸਦੇ, ਕਹਿੰਦੇ ਵੀ ਪਾਲਕ ਖਰਾਬ ਕਰਦੀ ਹੈ। ਪਾਲਕ ਤਾਂ ਬਥੇਰੀ ਖੜੀ ਹੈ, ਪਾਲਕ ਦਾ ਅੰਤ ਕੋਈ ਨਹੀਂ ਹੈਗਾ। ਵਾਢਾ ਵੀ ਲੱਗਿਆ ਹੋਇਆ ਵਿੱਚ, ਮੇਥੀ, ਧਨੀਆ, ਮੇਥੇ, ਮੂਲੀਆਂ, ਇਹੋ ਜਿਹੇ ਤਾਂ ਗਾਜਰਾਂ ਜੰਮ ਰਹੀਆਂ। ਆਈਟਮ ਸਾਰੀ ਆ ਸੁੱਖ ਨਾਲ। ਉਹ ਦੇਖੋ ਮੇਥੇ ਕਿਹੜੇ ਹਿਸਾਬ ਖੜੇ ਆਪਣੇ। ਆਹ ਕਣ ਬੀਜਿਆ ਵਾ ਗੱਠਿਆਂ ਦਾ, ਇਹ ਵੀ ਲੱਗੇ ਜੰਮਣ। 50 ਕੁ ਰੁਪਏ ਦੇ ਲਿਆ ਕੇ ਬੀਜ ਦਈਦਾ, ਗੱਠੇ ਹੀ ਵਧੀਆ ਹੁੰਦੇ ਆ। ਆਹ ਸਾਰੀ ਜਗ੍ਹਾ 'ਚ ਲੱਗ ਜਾਣਾ ਇਹ। ਇੱਧਰ ਵੀ ਪਾਲਕ, ਮੇਥੀ। ਵਾਹ ਬਈ ਵਾਹ, ਸਰਬਜੀਤ ਨੇ ਤਾਂ ਕਰਤੀ ਪੈਕਿੰਗ ਬਾਈ। ਇਹ ਫਲ ਯਾਰ ਸੁਹਾਗੇ। ਬਹੁਤ ਕੰਮ ਦੀ ਫਸਲ ਜੰਮੀ, ਵਧੀਆ, ਠੀਕ ਹੈ ਨਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ ਭਾਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।